ਹੁਣ ਅੱਜ ਆਏ ਹੋ, ਸਾਰੀਆਂ ਪੰਚਾਇਤਾਂ ਇਕੱਠੀਆਂ ਆਈਆਂ ਨੇ, ਇੱਕ ਇੱਕ ਜਾਣੇ ਨੇ ਬੋਲਿਆ, ਬਾਕੀਆਂ ਨੇ ਸਹਿਮਤੀ ਦਿੱਤੀ ਹੈ। ਕੱਲ੍ਹ ਨੂੰ ਚੈੱਕ ਲਾ ਕੇ ਕੰਮ ਸ਼ੁਰੂ ਕਰ ਦਿਓ। ਸਾਰਿਆਂ ਦੇ ਸਾਹਮਣੇ ਅੱਜ ਕੱਲ੍ਹ ਪੱਕੇ ਦਾ ਕੰਮ ਹੈ। ਹਾਂ, ਇੱਕ ਗੱਲ ਮੈਂ ਜ਼ਰੂਰ ਕਹੂੰਗਾ ਸਾਰਿਆਂ ਨੂੰ, ਕੰਮ ਕੋਲੇ ਖੜ ਕੇ ਕਰਾਇਓ। ਜਿਹੜੇ ਪੈਸੇ ਆ ਗਏ, ਇਹ ਨਾ ਸੋਚੋ ਸਰਕਾਰ ਦਾ ਪੈਸਾ ਤੇ ਸਰਕਾਰੀ ਕੰਮ ਚੱਲ ਰਿਹਾ। ਕੋਲੇ ਖੜ ਜਾਓ, ਇੱਕ ਬੰਦੇ ਡਿਊਟੀ ਲਾ ਦਿਓ, ਤੈਂ ਦੇਖਣਾ। ਉਦੋਂ ਬਾਅਦ ਸਾਨੂੰ ਦੱਸ ਦਿਓ ਵੀ ਆਹ ਠੇਕੇਦਾਰ ਮਾਲ ਘੱਟ ਪਾ ਰਿਹਾ ਜੀ, ਜਿਹੜੀ ਵੈਰਾਈਟੀ ਬਣਦੀ ਹੈ 2-1 ਦਾ ਮਸਾਲਾ ਜਾਂ 3-1 ਦਾ ਪਾਉਣਾ, ਇਹ ਪਾ ਨਹੀਂ ਰਿਹਾ ਜੀ। ਸਕੂਲ ਦਾ ਕਮਰਾ ਪੈ ਰਿਹਾ, 6-1 ਦਾ ਪਾਉਂਦਾ ਜੀ, ਤਾਂ ਇਹਦਾ ਢਹਿ ਜਾਊਗਾ। ਸਾਨੂੰ ਦੱਸ ਦਿਓ, ਉਦੋਂ ਬਾਅਦ ਸਾਡਾ ਕੰਮ। ਉਹਨੂੰ ਬਲੈਕ ਲਿਸਟ ਵੀ ਕਰਾਂਗੇ ਔਰ ਜੁਰਮਾਨਾ ਵੀ ਲਾਵਾਂਗੇ ਵੀ ਭਾਈ ਤੂੰ ਜੋ ਲੋਕਾਂ ਦੀ ਜ਼ਿੰਦਗੀਆਂ ਨਾਲ ਖੇਡਦਾ, ਇਹ ਕੰਮ ਨਹੀਂ ਕਰ ਸਕਦਾ, ਤੂੰ ਸਰਕਾਰੀ ਪੈਸੇ ਨੂੰ ਖਾ ਨਹੀਂ ਸਕਦਾ। ਪੈਸਾ ਤੁਹਾਡਾ ਹੈ, ਤੁਹਾਡਾ ਪੈਸਾ ਤੁਸੀਂ ਵਰਤੋ ਵੀ ਉਹਨੂੰ। ਆਹ ਦਿੰਦੇ ਆ 2 ਕਰੋੜ ਦਾ, 3 ਕਰੋੜ ਦਾ ਚੈੱਕ, 40 ਲੱਖ ਦਾ, ਪਹਿਲਾਂ ਕਦੇ ਮਿਲੇ ਸੀ? ਇਹੋ ਜਿਹਾ ਕੰਮ ਕਰ ਜਾਓ ਵੀ ਲੋਕ ਯਾਦ ਕਰਨ ਵੀ ਇੱਕ ਸਰਪੰਚ ਆਇਆ ਸੀ ਜਾਂ ਇੱਕ ਪੰਚਾਇਤ ਆਈ ਸੀ, ਬਈ ਬੜਾ ਏਕਾ ਸੀ। ਕਈ ਵਾਰੀ ਪੰਚਾਇਤਾਂ ਹੀ ਆਪਸ ਚ ਫਾਟੀਆਂ ਰਹਿੰਦੀਆਂ ਨੇ, ਪਿੰਡ 'ਚ ਕੰਮ ਨਹੀਂ ਹੋਣ ਦੇਣਾ, ਆਹ ਫਲਾਨੇ ਦਾ, ਫਲਾਨੇ ਦਾ। ਇਸੇ ਕਰਕੇ ਅਸੀਂ ਚੋਣ ਨਿਸ਼ਾਨ ਨਹੀਂ ਦਿੱਤਾ ਇਸ ਵਾਰ ਕਿ ਸਾਨੂੰ ਸਰਪੰਚ ਪਿੰਡ ਦਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਚਾਹੀਦਾ। ਜਦੋਂ ਪਿੰਡ ਦਾ ਕੰਮ ਉਦੋਂ ਪਿੰਡ ਵਾਸਤੇ ਇਕੱਠੇ ਹੋ ਜਾਓ। ਵੋਟਾਂ ਵੇਲੇ ਵੋਟਾਂ ਦਾ ਰੌਲਾ ਮਹੀਨਾ ਡੇਢ ਮਹੀਨੇ ਹੀ ਰਹਿੰਦਾ ਹੈ, ਠੀਕ ਹੈ ਨਾ? ਉਹ ਡੇਢ ਮਹੀਨਾ ਜਿਹੜੀ ਪਾਰਟੀ ਚੰਗੀ ਲੱਗਦੀ ਉੱਧਰ ਹੋ ਜਾਓ, ਮੈਨੂੰ ਕੋਈ ਪ੍ਰੋਬਲਮ ਨਹੀਂ।